ਮਾਰੂ ਤੂਫਾਨ ਨੇ ਤਬਾਹੀ ਮਚਾਈ ਹੈ। ਜੀ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਭਿਆਨਕ ਤਸਵੀਰਾਂ ਅਰਜਨਟੀਨਾ ਦੀਆਂ ਤਸਵੀਰਾਂ ਨੇ, ਜਿੱਥੇ ਫਲੱਡ ਨੇ ਇੱਕ ਵਾਰ ਫਿਰ ਤਬਾਹੀ ਮਚਾ ਦਿੱਤੀ ਹੈ। ਲਗਾਤਾਰ ਮੀਂਹ ਪੈ ਰਿਹਾ ਔਰ ਜੇਕਰ ਅਸੀਂ ਘਰਾਂ ਦੀ ਗੱਲ ਕਰੀਏ, ਸੜਕਾਂ ਦੀ ਗੱਲ ਕਰੀਏ, ਪੁਲਾਂ ਦੀ ਗੱਲ ਕਰੀਏ, ਕੋਈ ਖੇਤਾਂ ਦੀ ਗੱਲ ਕਰੀਏ ਤਾਂ ਸਾਰਾ ਕੁਝ ਤਹਿਸ ਨਹਿਸ ਹੋ ਚੁੱਕਿਆ ਹੈ। ਇਹ ਤਸਵੀਰਾਂ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ, ਰੂਹ ਕੰਬਾਊ ਤਸਵੀਰਾਂ ਨੇ, ਖਤਰਨਾਕ ਮੰਜ਼ਰ ਹੈ। ਰੁੱਖ ਜਿਹੜੇ ਨੇ ਉਹ ਪਾਣੀ ਦੇ ਵਹਾਅ ਦੇ ਨਾਲ ਪੁੱਟੇ ਜਾ ਚੁੱਕੇ ਨੇ ਔਰ ਇਹ ਪੁਲ ਦੇਖ ਸਕਦੇ ਹੋ ਤੁਸੀਂ ਵੱਡਾ ਸਾਰਾ ਜਿਹੜਾ ਆ ਉਹ ਅੱਖ ਝਮਕਦਿਆਂ ਹੀ ਤਹਿਸ ਨਹਿਸ ਹੋ ਚੁੱਕਿਆ ਹੈ। ਔਰ ਜੇਕਰ ਇਹ ਰਾਤ ਦੇ ਸਮੇਂ ਦੀ ਗੱਲ ਕਰੀਏ ਤਾਂ ਬਾਰਿਸ਼ ਦੇ ਕਾਰਨ ਵਿਜ਼ਿਬਿਲਟੀ ਬਿਲਕੁਲ ਘੱਟ ਹੈ ਔਰ ਤੂਫਾਨ ਕਿੰਨਾ ਹੈ ਇੱਥੋਂ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਔਰ ਲੋਕਾਂ ਦੇ ਵਿੱਚ ਹੁਣ ਡਰ ਬਹੁਤ ਜ਼ਿਆਦਾ ਹੈ, ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਪਹੁੰਚ ਚੁੱਕਿਆ ਹੈ, ਛੱਤਾਂ ਜਿਹੜੀਆਂ ਨੇ ਉਹ ਵੀ ਡੁੱਬ ਚੁੱਕੀਆਂ ਨੇ ਔਰ ਕਈ ਜਿਹੜੇ ਮਕਾਨ ਨੇ ਉਹ ਤਾਂ ਰੁੜ ਚੁੱਕੇ ਨੇ। ਔਰ ਪੁਲਾਂ ਦੀ ਗੱਲ ਕਰਦੇ ਹਾਂ, ਜਿਹੜੇ ਹਾਈਵੇ ਹੁੰਦੇ ਆ, ਸੜਕਾਂ ਹੁੰਦੀਆਂ ਨੇ, ਉਹ ਵੀ ਰੁੜ ਚੁੱਕੀਆਂ ਨੇ, ਸਾਰਾ ਕੁਝ ਤਹਿਸ ਨਹਿਸ ਹੋ ਚੁੱਕਿਆ। ਹਾਲਾਂਕਿ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਉੱਥੋਂ ਦਾ ਸਥਾਨਕ ਪ੍ਰਸ਼ਾਸਨ ਹੈ, ਉਹਨਾਂ ਨੂੰ ਗਾਈਡਲਾਈਨਸ ਜ਼ਰੂਰ ਦਿੱਤੀਆਂ ਗਈਆਂ ਨੇ ਕਿ ਜਲਦੀ ਤੋਂ ਜਲਦੀ ਟੀਮਾਂ ਜਿਹੜੀਆਂ ਤਾਇਨਾਤ ਕੀਤੀਆਂ ਜਾਣ, ਲੋਕਾਂ ਨੂੰ ਇਸ ਭਿਆਨਕ ਮੰਜ਼ਰ ਤੋਂ ਦੂਰ ਖੜਿਆ ਜਾਵੇ, ਇੱਥੋਂ ਕੱਢਿਆ ਜਾਵੇ। ਪਰ ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਕਿ ਜਿਹੜਾ ਜਿੱਥੇ ਫਸ ਗਿਆ ਉੱਥੇ ਹੀ ਫਸਿਆ ਹੋਇਆ। ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ, ਇਹ ਅਰਜਨਟੀਨਾ ਦੀਆਂ ਤਸਵੀਰਾਂ ਨੇ, ਹੁਣ ਤੱਕ ਦੀਆਂ ਬਿਲਕੁਲ ਤਾਜ਼ੀਆਂ ਤਸਵੀਰਾਂ ਨੇ। ਵੀਹ ਤਰੀਕ ਤੋਂ ਲਗਾਤਾਰ ਪਹਿਲਾਂ ਇੱਥੇ ਬਾਰਿਸ਼ ਸ਼ੁਰੂ ਹੁੰਦੀ ਹੈ, ਹੌਲੀ ਹੌਲੀ ਬਾਰਿਸ਼ ਫਿਰ ਮੌਲੇ ਧਾਰ ਮੀਂਹ ਦਾ ਰੂਪ ਧਾਰਨ ਕਰ ਲੈਂਦੀ ਹੈ, ਫਿਰ ਉਸ ਤੋਂ ਬਾਅਦ ਲਗਾਤਾਰ ਪਾਣੀ ਦਾ ਵਹਾਅ ਵੀ ਵੱਧਦਾ ਜਾਂਦਾ ਹੈ। ਜੇਕਰ ਨਹਿਰਾਂ ਦੀ ਗੱਲ ਕਰੀਏ ਤਾਂ ਉਹ ਵੀ ਓਵਰਫਲੋ ਹੋ ਚੁੱਕੀਆਂ ਨੇ। ਤਾਂ ਇਹ ਤਸਵੀਰਾਂ ਹੁਣ ਦੇਖ ਸਕਦੇ ਹੋ ਤੁਸੀਂ, ਇਸ ਨੂੰ ਭਿਆਨਕ ਤੇ ਮੌਤ ਦਾ ਮੰਜ਼ਰ ਵੀ ਕਹਿ ਸਕਦੇ ਹਾਂ, ਕਿਉਂਕਿ ਇਸੇ ਤੂਫਾਨ ਦੇ ਕਾਰਨ ਤੇਰਾਂ ਲੋਕਾਂ ਦੀ ਹੁਣ ਤੱਕ ਇਸ ਫਲੱਡ ਦੇ ਕਾਰਨ ਮੌਤ ਹੋ ਚੁੱਕੀ ਹੈ। ਜੀ ਹਾਂ, ਤੇਰਾਂ ਲੋਕ ਇਸ ਦੇ ਵਿੱਚ ਉਹ ਨੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ ਇਸ ਦੇ ਕਾਰਨ ਹੀ। ਔਰ ਇਹ ਵੀ ਤੁਹਾਨੂੰ ਮੈਂ ਦੱਸ ਦੇਣਾ ਚਾਹਾਂਗਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜੇਕਰ ਕਿਸੇ ਦਾ ਰਿਸ਼ਤੇਦਾਰ, ਭੈਣ ਭਰਾ ਇੱਥੇ ਅਰਜਨਟੀਨਾ ਦੇ ਵਿੱਚ ਰਹਿੰਦਾ ਹੈ ਤਾਂ ਉਹਦੇ ਤੱਕ ਵੀ ਇਹ ਜਾਣਕਾਰੀ ਜਿਹੜੀ ਆ ਪਹੁੰਚ ਸਕੇ, ਕਿਉਂਕਿ ਕਿਹੜੇ-ਕਿਹੜੇ ਇਲਾਕੇ ਨੇ ਜਿੱਥੇ ਇਹ ਹੜ੍ਹ ਦੀ ਮਾਰ ਪਈ ਹੈ, ਤੂਫਾਨ ਦੀ ਮਾਰ ਪਈ ਹੈ, ਜਿੱਥੇ ਪੂਰੀ ਜਗ੍ਹਾ ਜਿਹੜੀ ਉਹ ਬਲੌਕ ਹੋ ਚੁੱਕੀ ਹੈ, ਗਲੀਆਂ, ਨਾਲੀਆਂ, ਸੜਕਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ। ਘਰਾਂ ਦੀ ਅਸੀਂ ਜੇਕਰ ਗੱਲ ਕਰਦੇ ਹਾਂ ਤਾਂ ਘਰ ਦਾ ਤਾਂ ਹੁਣ ਪਤਾ ਹੀ ਨਹੀਂ ਲੱਗਦਾ ਕਿ ਭਾਈ ਇੱਥੇ ਕੋਈ ਘਰ ਵੀ ਹੈਗਾ। ਛੱਤਾਂ ਜਿਹੜੀਆਂ ਨੇ ਉਹ ਵੀ ਰੁੜ ਚੁੱਕੀਆਂ ਨੇ, ਪੁਲ ਜਿਹੜੇ ਆ ਉਹ ਟੁੱਟ ਚੁੱਕੇ ਨੇ, ਗੱਡੀਆਂ ਜਿਹੜੀਆਂ ਉਹ ਤਾਂ ਖਿਡੌਣਿਆਂ ਦੇ ਵਾਂਗੂ ਰੁੜਦੀਆਂ ਹੋਈਆਂ ਪਾਣੀ ਦੇ ਵਿੱਚ ਦਿਖਾਈ ਦੇ ਰਹੀਆਂ ਨੇ। ਤਾਂ ਅਰਜਨਟੀਨਾ ਦੇ ਵਿੱਚ ਬਾਈਆਂ ਬਲੈਂਕਾਂ ਦੇ ਵਿੱਚ ਇਹ ਮਾਰੂ ਤੂਫਾਨ ਦੇ ਕਾਰਨ ਤੇਰਾਂ ਲੋਕਾਂ ਦੀ ਮੌਤ ਹੋਈ ਹੈ ਔਰ ਜੋ ਹਾਲਾਤ ਇੱਥੇ ਦੇ ਬਣੇ ਹੋਏ ਨੇ, ਇੱਕ ਸਪੋਰਟਸ ਹਾਲ ਹੈ ਜਿਸ ਦੇ ਵਿੱਚ ਬਹੁਤ ਸਾਰੇ ਲੋਕ ਸੀਗੇ ਤੇ ਉੱਥੇ ਹੀ ਜਿਸ ਸਮੇਂ ਇਹ ਤੂਫਾਨ ਦੀ ਮਾਰ ਵੱਜਦੀ ਹੈ ਤਾਂ ਉੱਥੇ ਹੀ ਤੇਰਾਂ ਲੋਕਾਂ ਦੀ ਉੱਥੇ ਵਿੱਚ ਮੌਤ ਹੋ ਚੁੱਕੀ ਹੈ। ਔਰ ਇਹ ਪੁਲ ਜਿਹੜਾ ਦੇਖਦਿਆਂ ਹੀ ਦੇਖਦਿਆਂ ਢਹਿ ਢੇਰੀ ਹੋ ਗਿਆ, ਇੱਕ ਮਿੰਟ ਤੱਕ ਨਹੀਂ ਲੱਗਾ ਪੁਲ ਨੂੰ ਢਹਿੰਦਿਆਂ ਹੋਇਆਂ, ਪਾਣੀ ਦਾ ਵਹਾਅ ਇੰਨਾ ਕੁ ਜ਼ਿਆਦਾ ਸੀਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਅੰਦਾਜ਼ਾ ਵੀ ਲਗਾ ਸਕਦੇ ਹੋ ਕਿ ਹੁਣ ਉੱਥੇ ਦੇ ਭਿਆਨਕ ਮੰਜ਼ਰ ਜਿਹੜੇ ਨੇ ਉਹ ਕੀ ਹੋਣਗੇ। ਤਾਂ ਲਗਾਤਾਰ ਉੱਥੇ ਮੌਲੇਧਾਰ ਮੀਂਹ ਜਿਹੜਾ ਉਹ ਪੈ ਰਿਹਾ ਹੈ ਔਰ ਲੋਕਾਂ ਦੀ ਚਿੰਤਾ ਹੋਰ ਵੀ ਵੱਧਦੀ ਜਾ ਰਹੀ ਹੈ। ਹਾਲਾਂਕਿ ਐਨਡੀਆਰਐਫ ਦੀਆਂ ਟੀਮਾਂ ਵੀ ਤਾਇਨਾਤ ਕੀਤੀਆਂ ਗਈਆਂ ਨੇ। ਪ੍ਰਸ਼ਾਸਨ ਦੇ ਵੱਲੋਂ ਮੁੱਢਲੀ ਸਹਾਇਤਾ ਦੀ ਜੇਕਰ ਅਸੀਂ ਗੱਲ ਕਰਦੇ ਹਾਂ ਤਾਂ ਉਹ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ, ਪਰ ਅਜਿਹੇ ਵਹਾਅ ਦੇ ਵਿੱਚ ਜਦੋਂ ਪਾਣੀ ਚਾਰੇ ਪਾਸੇ ਪਾਣੀ ਹੀ ਪਾਣੀ ਹੋਵੇ ਔਰ ਦੂਸਰਾ ਵਹਾਅ ਬਹੁਤ ਜ਼ਿਆਦਾ ਹੋਵੇ ਤਾਂ ਫਿਰ ਤੁਹਾਨੂੰ ਵੀ ਪਤਾ ਹੈ ਕਿ ਉੱਥੇ ਤੱਕ ਸਹਾਇਤਾ ਜਿਹੜੀ ਹੈ ਉਹ ਪਹੁੰਚਣੀ ਇੰਨੀ ਸੌਖੀ ਨਹੀਂ ਹੁੰਦੀ, ਕਿਉਂਕਿ ਪੰਜਾਬ ਨੇ ਵੀ ਇਹ ਹੜ੍ਹਾਂ ਦੀ ਮਾਰ ਸਹੀ ਹੈ। ਕੁਝ ਸਮਾਂ ਪਹਿਲਾਂ ਹੀ ਪੰਜਾਬ ਨੇ ਇਹ ਸੰਤਾਪ ਹੰਢਾਇਆ, ਤਾਂ ਤੁਹਾਨੂੰ ਇਸ ਤੋਂ ਵੱਧ ਪਤਾ ਹੋਵੇਗਾ ਕਿ ਕੀ ਭਾਅ ਵਿਕਦੀ ਹੈ ਜਦੋਂ ਅਜਿਹੀ ਸਿਚੁਏਸ਼ਨ ਬਣ ਜਾਂਦੀ ਹੈ, ਘਰਾਂ ਦੇ ਵਿੱਚ ਅਜਿਹੀ ਸਿਚੁਏਸ਼ਨ ਬਣ ਜਾਵੇ, ਘਰ ਦਾ ਘਰਾਂ ਦੇ ਵਿੱਚ ਪਾਣੀ ਵੜ ਜਾਵੇ, ਮਾਲ ਡੰਗਰ ਜਿਹੜਾ ਉਹ ਰੁੜ ਜਾਵੇ, ਜੇਕਰ ਹੋਰ ਗੱਡੀਆਂ ਕਾਰਾਂ ਦੀ ਗੱਲ ਕਰਦਾ ਉਹ ਵੀ ਰੁੜ ਜਾਣ, ਤਾਂ ਫਿਰ ਸਿਚੁਏਸ਼ਨ ਬਹੁਤ ਜ਼ਿਆਦਾ ਭਿਆਨਕ ਬਣ ਜਾਂਦੀ ਹੈ। ਤਾਂ ਇਹ ਹੁਣ ਅਰਜਨਟੀਨਾ ਦੇ ਲੋਕ ਇਸ ਦਾ ਸੰਤਾਪ ਹੰਢਾ ਰਹੇ ਨੇ। ਲਗਾਤਾਰ ਉੱਥੇ ਮੀਂਹ ਪੈ ਰਿਹਾ, ਲਗਾਤਾਰ ਤੂਫਾਨ ਨੇ ਦਸਤਕ ਦਿੱਤੀ ਹੋਈ ਹੈ, ਹੜ੍ਹਾਂ ਨੇ ਲਗਾਤਾਰ ਮਾਰ ਮਾਰ ਹੋਈ ਮਾਰ ਜਿਹੜੀ ਹੈ ਉਹ ਮਾਰੀ ਹੋਈ ਹੈ, ਜਿਸ ਦੇ ਵਿੱਚ ਪੁਲਾਂ ਦੀ ਸਥਿਤੀ ਤੁਸੀਂ ਦੇਖ ਸਕਦੇ ਹੋ, ਦੇਖਦੇ ਹੀ ਦੇਖਦੇ ਆ ਢਹਿ ਢੇਰੀ ਹੋ ਚੁੱਕਾ ਹੈ ਪੁਲ, ਸੜਕਾਂ ਜਿਹੜੀਆਂ ਨੇ, ਹਾਈਵੇ ਜਿਹੜੇ ਆ ਉਹ ਟੁੱਟ ਚੁੱਕੇ ਆ, ਜਿਸ ਦੇ ਨਾਲ ਆਵਾਜਾਈ ਜਿਹੜੀ ਆ ਟੋਟਲੀ ਠੱਪ ਹੋ ਚੁੱਕੀ ਹੈ। ਤਾਂ ਇਹ ਦੇਖ ਸਕਦੇ ਹੋ ਤੂਫਾਨ ਔਰ ਮੌਲੇਧਾਰ ਮੀਂਹ, ਇਹ ਦੋਨਾਂ ਨੇ ਲੋਕਾਂ ਦੀਆਂ ਜਿਹੜੀਆਂ ਸਿਚੁਏਸ਼ਨ ਹੈ, ਲੋਕਾਂ ਦੀਆਂ ਸਥਿਤੀਆਂ ਜਿਹੜੀਆਂ ਨੇ ਉਹਨਾਂ ਨੂੰ ਗੰਭੀਰ ਬਣਾ ਕੇ ਰੱਖ ਦਿੱਤਾ। ਔਰ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਲੋਕ ਆਪਣਾ ਆਪਣਾ ਸਮਾਨ ਜਿਹੜਾ ਉਹ ਇਕੱਠਾ ਕਰਨ ਦੇ ਵਿੱਚ ਲੱਗੇ ਹੋਏ ਆ ਕਿ ਜੋ ਕੁਝ ਵੀ ਬਚਾ ਹੋਇਆ ਅਸੀਂ ਬਚਾ ਲਈਏ, ਕਿਤੇ ਇਹ ਵੀ ਨਾ ਰੁੜ ਜਾਵੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਲੋਕਾਂ ਨੂੰ ਆਬੋ ਧਾਬ ਪਈ ਹੋਈ ਹੈ। ਹਾਲਾਂਕਿ ਪ੍ਰਸ਼ਾਸਨ ਇਸ ਦੇ ਬਾਬਤ ਕੰਮ ਜ਼ਰੂਰ ਕਰ ਰਿਹਾ, ਲੋਕਾਂ ਨੂੰ ਮੁੱਢਲੀ ਸਹਾਇਤਾ ਦੇਣ ਦੀ ਕੋਸ਼ਿਸ਼ ਕਰ ਰਿਹਾ, ਪਰ ਪਾਣੀ ਦੇ ਕਾਰਨ, ਤੇਜ਼ ਵਹਾਅ ਦੇ ਕਾਰਨ ਕੁਝ ਵੀ ਉੱਥੇ ਨਹੀਂ ਪਹੁੰਚ ਪਾ ਰਿਹਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਇਹ ਪਿੰਡਾਂ ਰੋੜੀ ਹੋ ਕੇ ਸ਼ਹਿਰਾਂ ਦੇ ਵਿੱਚ ਹੁਣ ਇਸ ਦੀ ਮਾਰ ਜਿਹੜੀ ਹੈ ਹੜ੍ਹ ਦੀ ਉਹ ਪਹੁੰਚ ਚੁੱਕੀ ਹੈ। ਇਸੇ ਤਰੀਕੇ ਦੇ ਨਾਲ ਪਾਣੀ ਜਿਹੜਾ ਪਿੰਡਾਂ ਸ਼ਹਿਰਾਂ ਦੇ ਵਿੱਚ ਵੜ ਚੁੱਕਿਆ ਹੈ, ਜਿੱਥੇ ਹੁਣ ਬਹੁਤ ਬੁਰੇ ਹਾਲਾਤ ਨੇ, ਲੋਕਾਂ ਦਾ ਸਰਵਾਈਵਲ ਜਿਹੜਾ ਉਹ ਬਹੁਤ ਮੁਸ਼ਕਲ ਹੋਇਆ ਪਿਆ। ਖਾਣ ਤੱਕ ਹੁਣ ਉਹਨਾਂ ਦੇ ਕੋਲ ਖਾਣਾ ਨਹੀਂ ਪਹੁੰਚ ਸਕਿਆ, ਕਿਉਂਕਿ ਜਦੋਂ ਅਜਿਹੀ ਸਿਚੁਏਸ਼ਨ ਹੋ ਜਾਂਦੀ ਹੈ ਤਾਂ ਸਾਰੇ ਰਸਤੇ ਪਿੰਡਾਂ ਨੂੰ, ਸ਼ਹਿਰਾਂ ਨੂੰ ਬਲੌਕ ਹੋ ਜਾਂਦੇ ਆ, ਕਿਉਂਕਿ ਨਾ ਤਾਂ ਸੜਕਾਂ ਰਹੀਆਂ, ਨਾ ਹੀ ਪੁਲ ਰਹੇ ਹੈ। ਤਾਂ ਇੱਥੋਂ ਫਿਰ ਕਨੈਕਟੀਵਿਟੀ ਜਿਹੜੀ ਹੁੰਦੀ ਹੈ ਟਰਾਂਸਪੋਰਟੇਸ਼ਨ ਦੀ ਉਹ ਟੁੱਟ ਜਾਂਦੀ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਤੱਕ ਸਹਾਇਤਾ ਜਾਂ ਫਿਰ ਖਾਣ ਪੀਣ ਦਾ ਰਾਸ਼ਨ ਪਾਣੀ ਜਿਹੜਾ ਪਹੁੰਚਣਾ ਉਹ ਬਹੁਤ ਮੁਸ਼ਕਲ ਹੁੰਦਾ ਹੈ। ਸੋ ਇਸੇ ਕਾਰਨ ਹੁਣ ਬਹੁਤ ਮੁਸ਼ਕਲ ਇੱਥੋਂ ਦੇ ਲੋਕ ਜਿਹੜੇ ਆ ਉਹ ਸਹਾਰ ਰਹੇ ਨੇ ਔਰ ਤਸਵੀਰਾਂ ਤੋਂ ਤੁਸੀਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਥੇ ਹੁਣ ਕਿਹੜੇ ਭਾਅ ਵਿਕ ਰਹੀ ਹੈ ਤੇ ਲੋਕਾਂ ਨੂੰ ਆਪੋ ਧਾਪ ਪਈ ਹੈ। ਤੇਰਾਂ ਲੋਕਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਹੁਣ ਲਗਾਤਾਰ ਇਹ ਸੋਸ਼ਲ ਮੀਡੀਆ ਤੇ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ ਨੇ ਔਰ ਆਪਣੀ ਆਪਣੀ ਪ੍ਰਤੀਕਿਰਿਆ ਲੋਕ ਸਾਂਝੀ ਕਰ ਰਹੇ ਆ, ਕਿਉਂਕਿ ਪੰਜਾਬ ਦੇ ਲੋਕ ਇਸ ਨੂੰ ਬਹੁਤ ਨਜ਼ਦੀਕੀ ਤੋਂ ਜਾਣਦੇ ਨੇ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਸੰਤਾਪ ਜਿਹੜਾ ਹੜ੍ਹਾਂ ਨੂੰ ਲੈ ਕੇ, ਫਲੱਡਾਂ ਨੂੰ ਲੈ ਕੇ ਹੰਢਾਇਆ। ਕੁਝ ਵੀ ਜਿਹੜਾ ਪੰਜਾਬੀਆਂ ਦਾ ਇਸ ਫਲੱਡਾਂ ਦੇ ਵਿੱਚ ਨਹੀਂ ਬਚਿਆ। ਖਾਸ ਕਰਕੇ ਮਾਨਸਾ ਏਰੀਆ ਦੀ ਗੱਲ ਕਰਦੇ ਹਾਂ, ਮਾਲ ਡੰਗਰ ਤੱਕ ਰੁੜ ਗਿਆ ਸੀ, ਘਰਾਂ ਦੀ ਅਸੀਂ ਗੱਲ ਕਰੀਏ, ਉਹ ਵੀ ਤਬਾਹ ਹੋ ਗਏ, ਤਾਂ ਉਹਨਾਂ ਦੇ ਨਾਲੋਂ ਵੱਧ ਸਿਚੁਏਸ਼ਨ ਇਹ ਹੋਰ ਕੋਈ ਵੀ ਨਹੀਂ ਸਮਝ ਸਕਦਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਹੁਣ ਸਾਰਾ ਕੁਝ ਤਹਿਸ ਨਹਿਸ ਤੂਫਾਨ ਕਰਦਾ ਹੋਇਆ ਦਿਖਾਈ ਦੇ ਰਿਹਾ। ਅਰਜਨਟੀਨਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਭਿਆਨਕ ਤੂਫਾਨ ਨੇ ਦਸਤਕ ਦਿੱਤੀ ਹੋਈ ਹੈ।